ਕਹਿੰਦੇ ਜੇ ਗਲਤ ਪਾਸਵਰਡ ਦੇ ਨਾਲ ਤੁਹਾਡਾ ਫੋਨ ਨਹੀਂ ਖੋਲਦਾ, ਤਾਂ ਫਿਰ ਤੁਹਾਡਾ ਲਾਈਫ ਸਟਾਈਲ ਨਾ ਸਹੀ ਹੋਣ ਕਰਕੇ, ਗਲਤ ਹੋਣ ਕਰਕੇ ਤੁਹਾਡਾ ਜੀਵਨ ਜਿਹੜਾ ਵਾ ਉਹ ਕਿੱਦਾਂ ਵਧੀਆ ਜਾਂ ਸੋਹਣਾ ਹੋ ਸਕਦਾ ਆ? ਅੱਜ ਅਸੀਂ ਗੱਲ ਕਰਾਂਗੇ ਤੁਹਾਡੇ ਨਾਲ ਉਹਨਾਂ ਕੁਝ ਆਦਤਾਂ ਦੀ ਜਿਨ੍ਹਾਂ ਨੂੰ ਬਦਲਣ ਦੀ ਜ਼ਰੂਰਤ ਆ। ਕਹਿੰਦੇ ਕਿਸੇ ਵੀ ਆਦਤ ਨੂੰ ਬਦਲਣ ਦੇ ਲਈ ਇੱਕੀ ਦਿਨ ਦਾ ਸਮਾਂ ਲੱਗਦਾ ਆ, ਤੇ ਚਲੋ ਅੱਜ ਤੋਂ ਹੀ ਸ਼ੁਰੂ ਕਰੀਏ ਇਹਨਾਂ ਆਦਤਾਂ ਨੂੰ ਬਦਲਣਾ। ਨੰਬਰ ਇੱਕ, ਕਿਸੇ ਤੋਂ ਉਮੀਦ ਜਾਂ ਆਸ ਰੱਖਣੀ ਬੰਦ ਕਰੋ। ਜਦੋਂ ਤੁਸੀਂ ਕਿਸੇ ਤੋਂ ਉਮੀਦ ਰੱਖਦੇ ਹੋ ਨਾ, ਤਾਂ ਜਦੋਂ ਉਹ ਇਨਸਾਨ ਤੁਹਾਡੀਆਂ ਉਮੀਦਾਂ ਤੇ ਖਰਾ ਨਹੀਂ ਉਤਰਦਾ, ਤਾਂ ਤੁਹਾਡਾ ਜਿਹੜਾ ਵਾ ਅੰਦਰ ਦੁਖੀ ਹੁੰਦਾ ਆ। ਇਸ ਕਰਕੇ ਕਦੇ ਵੀ ਕਿਸੇ ਤੋਂ ਵੀ ਉਮੀਦ ਜਾਂ ਆਸ ਨਾ ਰੱਖੋ। ਜੇ ਉਮੀਦ ਰੱਖਣੀ ਆ ਤਾਂ ਆਪਣੇ ਆਪ ਕੋਲੋਂ ਰੱਖੋ, ਆਪਣੇ ਆਪ ਤੋਂ ਉਮੀਦ ਰੱਖੋ। ਕਿਉਂਕਿ ਤੁਸੀਂ ਬਹੁਤ ਵਾਰ ਦੇਖਿਆ ਹੋਵੇਗਾ ਕਿ ਜਿਨ੍ਹਾਂ ਨਾਲ ਅਸੀਂ, ਜਿਨ੍ਹਾਂ ਰਿਸ਼ਤਿਆਂ ਨਾਲ, ਜਿਹੜੇ ਇਨਸਾਨ ਨਾਲ ਅਸੀਂ ਦਿਲੋਂ ਜੁੜੇ ਹੁੰਦੇ ਹਾਂ, ਸਾਨੂੰ ਉਹਨਾਂ ਤੋਂ ਆਸਾਂ ਵੀ ਬਹੁਤ ਹੁੰਦੀਆਂ ਨੇ, ਪਰ ਜਦੋਂ ਉਹ ਇਨਸਾਨ ਸਾਡੀਆਂ ਆਸਾਂ ਤੇ ਖਰਾ ਨਹੀਂ ਉਤਰਦਾ, ਜਾਂ ਉਹ ਇੱਕ ਵਾਰ ਨਹੀਂ ਅਨੇਕਾਂ ਵਾਰ ਹੀ ਇੱਦਾਂ ਹੁੰਦਾ ਆ, ਜਦੋਂ ਉਹ ਤੁਹਾਡੀ ਆਸ ਜਾਂ ਉਮੀਦ ਪੂਰੀ ਨਹੀਂ ਹੁੰਦੀ, ਫਿਰ ਤੁਸੀਂ ਬਹੁਤ ਦੁਖੀ ਹੁੰਦੇ ਹੋ। ਕਿਸੇ ਤੋਂ ਉਮੀਦ ਰੱਖਣਾ ਜਾਂ ਆਸ ਰੱਖਣਾ ਇੱਕ ਅਜਿਹੀ ਆਦਤ ਆ ਨਾ ਸਾਡੀ, ਮੈਂ ਆਦਤ ਮੈਂ ਤਾਂ ਇਹਨੂੰ ਆਦਤ ਨਹੀਂ ਕਵਾਂਗੀ, ਇਹ ਸਾਡੀ ਗਲਤੀ ਆ ਜੋ ਅਸੀਂ ਇੱਕ ਵਾਰ ਨਹੀਂ ਵਾਰ-ਵਾਰ ਕਰਦੇ ਆ। ਦਸ ਵਾਰ ਕਿਸੇ ਤੋਂ ਉਮੀਦ ਰੱਖਦੇ ਹੋ, ਦਸੇ ਵਾਰ ਉਹ ਬੰਦਾ ਉਮੀਦ ਤੇ ਖਰਾ ਨਹੀਂ ਉਤਰਦਾ ਜਾਂ ਤੁਹਾਡੀ ਉਹ ਆਸ ਪੂਰੀ ਨਹੀਂ ਕਰਦਾ, ਤੁਸੀਂ ਦਸ ਵਾਰੀ ਦੁਖੀ ਹੁੰਦੇ ਹੋ। ਫਿਰ ਤੁਸੀਂ ਗਿਆਰ੍ਹਵੀਂ ਵਾਰ ਫਿਰ ਦੁਬਾਰਾ ਉਮੀਦ ਰੱਖਦੇ ਹੋ, ਫਿਰ ਗਲਤੀ ਕਰਦੇ ਹੋ। ਇਹ ਗਲਤੀ ਤੁਸੀਂ ਜ਼ਿੰਦਗੀ ਵਿੱਚ ਵਾਰ-ਵਾਰ ਕਰਦੇ ਹੋ, ਇਸ ਨੂੰ ਕਰਨਾ ਬੰਦ ਕਰ ਦਿਓ। ਕਿਸੇ ਤੋਂ ਵੀ ਉਮੀਦ ਨਾ ਰੱਖੋ, ਆਪਣੇ ਆਪ ਤੋਂ ਉਮੀਦ ਰੱਖੋ, ਉਸ ਪਰਮਾਤਮਾ ਤੋਂ ਉਮੀਦ ਰੱਖੋ। ਨੰਬਰ ਦੋ, ਨੈਗੇਟਿਵ ਸੋਚਣਾ ਬੰਦ ਕਰੋ। ਦੇਖੋ, ਤੁਹਾਨੂੰ ਸਮਝਣਾ ਹੀ ਪੈਣਾ ਆ ਕਿ ਜ਼ਿੰਦਗੀ ਵਿੱਚ ਉਤਰਾਅ ਚੜ੍ਹਾਅ, ਵਾਧੇ ਘਾਟੇ, ਸੁੱਖ ਦੁੱਖ ਆਉਂਦੇ ਹੀ ਰਹਿਣੇ ਨੇ, ਤੇ ਆਪਣੀ ਮਾਨਸਿਕਤਾ ਇੰਨੀ ਜ਼ਿਆਦਾ ਮਜ਼ਬੂਤ ਰੱਖੋ ਕਿ ਤੁਸੀਂ ਹਰ ਹਾਲਾਤ ਵਿੱਚ ਇਹਨਾਂ ਦਾ ਸਾਹਮਣਾ ਕਰ ਸਕੋ ਤੇ ਜ਼ਿੰਦਗੀ ਵਿੱਚ ਅੱਗੇ ਵੱਧ ਸਕੋ। ਜ਼ਿਆਦਾ ਨੈਗੇਟਿਵ ਥਾਟ ਆਉਣਾ ਕਮਜ਼ੋਰ ਮਾਨਸਿਕਤਾ ਦੀ ਨਿਸ਼ਾਨੀ ਆ। ਜੇਕਰ ਤੁਸੀਂ ਆਪਣੇ ਆਪ ਨਾਲ ਜ਼ਿਆਦਾ ਨੈਗੇਟਿਵ ਸੈਲਫ ਟਾਕ ਕਰਦੇ ਹੋ ਤਾਂ ਉਹ ਕਰਨਾ ਬੰਦ ਕਰ ਦਿਓ। ਤੁਸੀਂ ਆਪਣੇ ਕੁਝ ਗੋਡ ਬਲੀਵ ਰੱਖੋ, ਜਿੱਦਾਂ ਮੇਰੇ ਗੋਡ ਬਲੀਵ ਹੈ ਕਿ ਮੈਨੂੰ ਇੰਝ ਲੱਗਦਾ ਕਿ ਜੇ ਅਸੀਂ ਚੰਗੇ ਕਰਮ ਕਰਾਂਗੇ, ਕਿਸੇ ਨਾਲ ਵੀ ਮਾੜਾ ਨਹੀਂ ਕਰਦੇ, ਤਾਂ ਪਰਮਾਤਮਾ ਹਮੇਸ਼ਾ ਮੇਰੇ ਨਾਲ ਆ, ਸਾਡੇ ਨਾਲ ਆ। ਨੰਬਰ ਤਿੰਨ, ਆਪਣੇ ਆਪ ਨੂੰ ਦੂਜਿਆਂ ਨਾਲ ਕੰਪੇਅਰ ਕਰਨਾ ਬੰਦ ਕਰ ਦਿਓ। ਜੇ ਤੁਸੀਂ ਇਹ ਸੋਚਦੇ ਹੋ ਨਾ ਕਿ ਤੁਸੀਂ ਦੂਜਿਆਂ ਨਾਲੋਂ ਘੱਟ ਹੋ, ਤਾਂ ਇਹ ਸੋਚਣਾ ਅੱਜ ਹੀ ਬੰਦ ਕਰ ਦਿਓ, ਕਿਉਂਕਿ ਤੁਸੀਂ ਉਹ ਕਰ ਸਕਦੇ ਹੋ ਜੋ ਦੂਜੇ ਜੋ ਕੋਈ ਹੋਰ ਨਹੀਂ ਕਰ ਸਕਦਾ। ਹਰੇਕ ਇਨਸਾਨ ਪਰਮਾਤਮਾ ਨੇ ਆਪੋ ਆਪਣੀ ਆਪੋ ਆਪਣੀ ਪਰਸਨੈਲਿਟੀ ਨਾਲ ਵੱਖ-ਵੱਖ ਹੀ ਬਣਾਇਆ ਹੁੰਦਾ ਆ। ਹਰੇਕ ਵਿੱਚ ਕੋਈ ਨਾ ਕੋਈ ਗੁਣ ਤਾਂ ਜ਼ਰੂਰ ਹੁੰਦਾ ਆ।
ਹਾਂ, ਕੁਝ ਚੀਜ਼ਾਂ ਅਜਿਹੀਆਂ ਹੁੰਦੀਆਂ ਨੇ ਜਿਹੜੀਆਂ ਸਾਡੇ ਹੱਥ ਵਿੱਚ ਨਹੀਂ ਹੁੰਦੀਆਂ, ਉਹਨਾਂ ਨੂੰ ਪਰਮਾਤਮਾ ਤੇ ਛੱਡ ਦਿਓ। ਤੇ ਕੁਝ ਚੀਜ਼ਾਂ ਅਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਤੇ ਸਾਡਾ ਕੰਟਰੋਲ ਨਹੀਂ ਹੁੰਦਾ, ਉਹਨਾਂ ਬਾਰੇ ਸੋਚਣਾ ਬੰਦ ਕਰ ਦਿਓ। ਚੀਜ਼ਾਂ ਦਾ ਸਮਾਂ ਜਿਹੜਾ ਵਾ ਉਹ ਯੂਨੀਵਰਸ ਦੁਆਰਾ ਨਿਸ਼ਚਿਤ ਕੀਤਾ ਹੁੰਦਾ ਆ। ਸਾਨੂੰ ਸਮੇਂ ਦੇ ਹਿਸਾਬ ਨਾਲ ਹੀ, ਸਮੇਂ ਦੇ ਹਿਸਾਬ ਦੇ ਨਾਲ ਹੀ ਚੀਜ਼ ਮਿਲਦੀ ਆ। ਤੇ ਜੇ ਤੁਸੀਂ ਸੋਚੋ ਕਿ ਮੈਨੂੰ ਹਨਾ ਮੈਂ ਕੋਸ਼ਿਸ਼ ਕਰਾਂ ਕਿ ਮੈਨੂੰ ਇਹ ਚੀਜ਼ ਪ੍ਰਾਪਤ ਹੋ ਜਾਵੇ, ਕੁਝ ਚੀਜ਼ਾਂ, ਸਾਰੀਆਂ ਚੀਜ਼ਾਂ ਨਹੀਂ, ਕੁਝ ਚੀਜ਼ਾਂ ਦਾ ਸਮਾਂ ਕੁਦਰਤ ਦੁਆਰਾ ਨਿਸ਼ਚਿਤ ਕੀਤਾ ਹੁੰਦਾ ਆ ਤੇ ਉਸੇ ਸਮੇਂ ਤੇ ਹੀ ਤੁਹਾਨੂੰ ਮਿਲਣੀਆਂ ਨੇ। ਤੁਸੀਂ ਜਿੱਥੇ ਵੀ ਹੋ, ਜਿਹੋ ਜਿਹੇ ਹਾਲਾਤ 'ਚ ਵੀ ਹੋ, ਜਿਸ ਵੀ ਜਗ੍ਹਾ ਤੇ ਹੋ, ਬਹੁਤ ਵਧੀਆ ਹੋ, ਕਿਉਂਕਿ ਕੁਦਰਤ ਨੇ ਤੁਹਾਡੇ ਬਾਰੇ ਕੁਝ ਨਾ ਕੁਝ ਸੋਚਿਆ ਹੋਵੇਗਾ ਜਿਹੜਾ ਤੁਹਾਨੂੰ ਉਸ ਜਗ੍ਹਾ ਤੇ ਬਿਠਾਇਆ ਜਾਂ ਉਸ ਜਗ੍ਹਾ ਤੇ ਰੱਖਿਆ ਆ। ਇਸ ਕਰਕੇ ਆਪਣੀ ਜਿਹੜੀ ਕੰਪੈਰੀਜ਼ਨ ਆ ਨਾ, ਆਪਣਾ ਕੰਪੇਅਰ ਦੂਜਿਆਂ ਨਾਲ ਕਰਨਾ ਬੰਦ ਕਰ ਦਿਓ। ਹਮੇਸ਼ਾ ਉਸ ਪਰਮਾਤਮਾ ਦੇ ਸ਼ੁਕਰਗੁਜ਼ਾਰ ਰਿਹਾ ਕਰੋ। ਨੰਬਰ ਚਾਰ, ਸਾਰਿਆਂ ਨੂੰ ਖੁਸ਼ ਕਰਨਾ ਬੰਦ ਕਰ ਦਿਓ। ਤੁਸੀਂ ਜ਼ਿੰਦਗੀ ਵਿੱਚ ਇਹ ਕਦੀ ਵੀ ਸੋਚ ਨਾ ਰੱਖਿਓ ਕਿ ਤੁਸੀਂ ਸਾਰਿਆਂ ਨੂੰ ਖੁਸ਼ ਕਰ ਸਕਦੇ ਹੋ, ਇਹ ਤੁਹਾਡੀ ਗਲਤਫਹਿਮੀ ਹੋਵੇਗੀ। ਤੁਸੀਂ ਕਿਸੇ ਫਿਲਮ ਵਿੱਚ, ਕਿਸੇ ਸੀਰੀਅਲ ਵਿੱਚ ਜਾਂ ਕਿਸੇ ਸਟੋਰੀ ਵਿੱਚ ਇੱਕ ਜੋਕਰ ਵੇਖਿਆ ਹੋਵੇਗਾ, ਉਸ ਦੀ ਸਟੋਰੀ ਦਾ ਪਤਾ ਤੁਹਾਨੂੰ ਕਿ ਜਦੋਂ ਉਹ ਜੋਕਰ ਕੀ ਕਰਦਾ ਵਾ, ਜਿੰਨੀ ਵੀ ਆਡੀਅੰਸ ਹੁੰਦੀ ਆ ਪੂਰੀ ਕੋਸ਼ਿਸ਼ ਕਰਦਾ ਵਾ ਕਿ ਉਹਨਾਂ ਨੂੰ ਹਸਾ ਸਕੇ, ਕੋਸ਼ਿਸ਼ ਕਰਦਾ ਕਿ ਉਹ ਪੂਰੀ ਤਰ੍ਹਾਂ ਉਹਨਾਂ ਨੂੰ ਸੈਟਿਸਫਾਈ ਕਰ ਸਕੇ ਕਿ ਉਹ ਖੁਸ਼ ਜਾਣ, ਮੇਰੇ ਤੋਂ ਖੁਸ਼ ਹੋ ਕੇ ਜਾਣ। ਪਰ ਉਸ ਜੋਕਰ ਦੀ ਜ਼ਿੰਦਗੀ ਦਾ ਜਿਹੜਾ ਪਿਛਲਾ ਦੁੱਖ ਆ, ਉਸ ਦੀ ਮਜਬੂਰੀ ਨੂੰ ਕੋਈ ਨਹੀਂ ਵੇਖਣਾ ਚਾਹੁੰਦਾ, ਉਹ ਸਿਰਫ ਉਹਦੇ ਹਾਸਾ ਹੀ ਦੇਖਣਾ ਚਾਹੁੰਦੇ ਨੇ। ਭਾਵ ਕਿ ਇੱਦਾਂ ਹੀ, ਇਸ ਤਰ੍ਹਾਂ ਹੀ ਇਨਸਾਨ ਨੇ, ਉਹ ਜ਼ਿੰਦਗੀ ਵਿੱਚ ਸਿਰਫ ਤੁਹਾਨੂੰ ਚਾਹੁੰਦੇ ਨੇ ਕਿ ਉਹ ਤੁਹਾਡੇ ਤੋਂ ਖੁਸ਼ ਰਹਿਣ। ਜਿਸ ਦਿਨ ਵੀ ਤੁਸੀਂ ਉਹਨਾਂ ਨੂੰ ਆਪਣਾ ਦੁੱਖ ਸੁਣਾਉਣਾ ਸ਼ੁਰੂ ਕਰਤਾ ਜਾਂ ਦੁੱਖ ਵੰਡਣਾ ਸ਼ੁਰੂ ਕਰ ਦਿੱਤਾ, ਤਾਂ ਉਹ ਆਪਣੇ ਆਪ ਹੀ ਪਿੱਛੇ ਹੋ ਜਾਂਦੇ ਨੇ। ਇਸ ਕਰਕੇ ਕਦੀ ਵੀ ਇਹ ਨਾ ਸੋਚਿਓ ਕਿ ਤੁਸੀਂ ਜ਼ਿੰਦਗੀ ਵਿੱਚ ਕਿਸੇ ਨੂੰ ਜਾਂ ਸਾਰਿਆਂ ਨੂੰ ਪੂਰੀ ਤਰ੍ਹਾਂ ਖੁਸ਼ ਕਰ ਸਕਦੇ ਹੋ, ਇਹ ਤੁਹਾਡੀ ਗਲਤ ਫਹਿਮੀ ਆ। ਜੇ ਤੁਸੀਂ ਖੁਸ਼ ਕਰਨਾ ਚਾਹੁੰਦੇ ਹੋ ਨਾ ਦੂਜਿਆਂ ਨੂੰ, ਸਭ ਤੋਂ ਪਹਿਲਾਂ ਇਹ ਕੰਮ ਕਰੋ ਕਿ ਆਪਣੇ ਆਪ ਨੂੰ ਖੁਸ਼ ਰੱਖੋ। ਨੰਬਰ ਪੰਜ, ਲੰਘੇ ਹੋਏ ਸਮੇਂ ਦਾ ਪਛਤਾਵਾ ਨਾ ਕਰੋ। ਜ਼ਿੰਦਗੀ ਵਿੱਚ ਕਈ ਵਾਰ ਅਜਿਹੀਆਂ ਘਟਨਾਵਾਂ ਹੋ ਜਾਂਦੀਆਂ ਨੇ ਜੋ ਮਤਲਬ ਕਿ ਤੁਹਾਨੂੰ ਖੁਦ ਨੂੰ ਨਹੀਂ ਸਮਝ ਆਉਂਦੀਆਂ, ਕੁਦਰਤ ਵੱਲੋਂ ਹੀ ਹੋ ਜਾਂਦੀਆਂ ਨੇ। ਤੁਸੀਂ ਉਹਨਾਂ ਨੂੰ ਲੈ ਕੇ ਸੋਚੋ ਨਾ, ਤੁਸੀਂ ਆਪਣੇ ਅੱਜ ਤੇ ਕੰਮ ਕਰੋ, ਪੋਜ਼ੀਟਿਵ ਰਹੋ, ਹਮੇਸ਼ਾ ਪੋਜ਼ੀਟਿਵ ਰਹੋ ਤੇ ਪ੍ਰੈਜ਼ੈਂਟ ਵਿੱਚ ਰਹਿ ਕੇ ਜੀਓ। ਜੇ ਤੁਸੀਂ ਕਹੋਗੇ ਕਿ ਤੁਸੀਂ ਪਿਛਲੇ ਸਮੇਂ ਦੇ ਹਿਸਾਬ ਨਾਲ ਜੀਣਾ ਵਾ ਜਾਂ ਉਹਨਾਂ ਯਾਦਾਂ ਦੇ ਨਾਲ ਜੀਣਾ ਵਾ, ਤਾਂ ਤੁਹਾਡਾ ਜੀਣਾ ਵੀ ਮੁਸ਼ਕਲ ਹੋ ਜਾਵੇਗਾ ਤੇ ਤੁਹਾਡਾ ਜ਼ਿੰਦਗੀ ਵਿੱਚ ਅੱਗੇ ਵਧਣਾ ਵੀ ਔਖਾ ਹੋ ਜਾਵੇਗਾ। ਕੁਛ ਹੋਰ ਆਦਤਾਂ ਜੋ ਆਪਣੀ ਇਸੇ ਟੌਪਿਕ ਦੇ ਆਧਾਰ ਤੇ ਕਿ ਤੁਸੀਂ ਆਪਣੀ ਸੈਲਫ ਕੇਅਰ ਕਰੋ। ਸੈਲਫ ਕੇਅਰ ਤੁਸੀਂ ਕਿੱਦਾਂ ਕਰ ਸਕਦੇ ਹੋ? ਆਪਣੀ ਡਾਈਟ ਦਾ ਧਿਆਨ ਰੱਖੋ, ਆਪਣੇ ਖਾਣ ਪੀਣ ਦਾ ਧਿਆਨ ਰੱਖੋ, ਆਪਣੇ ਆਪ ਨੂੰ ਫਿਜ਼ੀਕਲੀ ਸਟਰੋਂਗ ਬਣਾਓ, ਮੈਂਟਲੀ ਸਟਰੋਂਗ ਬਣਾਓ, ਫਾਈਨੈਂਸ਼ਲੀ ਸਟਰੋਂਗ ਬਣਾਓ।
ਫਿਜ਼ੀਕਲੀ ਰੋਜ਼ ਤੁਸੀਂ ਆਪਣੀ ਡਾਈਟ ਤੇ ਪੂਰਾ ਵਰਕ ਕਰੋ, ਆਪਣੇ ਆਪ ਨੂੰ ਚੰਗਾ, ਜੋ ਵੀ ਚੰਗਾ ਖਾ ਸਕਦੇ ਹੋ ਉਹਦੇ ਵਾਸਤੇ ਆਪਣ ਮਤਲਬ ਕਿ ਕੰਮ ਕਰੋ ਕਿ ਤੁਸੀਂ ਕੀ ਖਾਣਾ ਆ, ਕਿੱਦਾਂ ਖਾਣਾ ਆ, ਪੂਰੀ ਰੂਟੀਨ ਵਿੱਚ ਆਪਣੀ ਡਾਈਟ ਤੇ ਵਰਕ ਕਰੋ। ਜੇ ਤੁਸੀਂ ਤੰਦਰੁਸਤ ਹੋਵੋਗੇ ਤਾਂ ਤੁਹਾਡੀ ਮੈਂਟਲ ਹੈਲਥ ਵੀ ਤੰਦਰੁਸਤ ਰਹੇਗੀ। ਮੈਂਟਲ ਹੈਲਥ ਵਾਸਤੇ ਤੁਹਾਨੂੰ ਕਿੰਨਾ ਲੋਕਾਂ ਨਾਲ ਰਹਿਣਾ ਆ, ਕਿੰਨਾ ਨੂੰ ਛੱਡਣਾ ਆ। ਜਿਹੜੇ ਲੋਕ ਤੁਹਾਡੇ ਨਾਲ ਤੁਹਾਨੂੰ ਲੱਗਦਾ ਆ ਕਿ ਹਾਂ ਇਹ ਤਿੰਨ ਚਾਰ ਲੋਕ ਹੈਗੇ ਨੇ ਜਿਹੜੇ ਮੇਰੀ ਜ਼ਿੰਦਗੀ ਵਿੱਚ ਠੀਕ ਆ, ਜੇ ਤਿੰਨਾਂ ਚੋਂ ਤਿੰਨਾਂ ਚਾਰਾਂ ਚੋਂ ਕੋਈ ਵੀ ਨਹੀਂ ਆ ਤਾਂ ਆਪਣੇ ਆਪ ਨਾਲ ਖੜੋ, ਠੀਕ ਹੈ। ਜਿੱਦਾਂ ਦਾ ਸਮਾਂ ਚੱਲ ਰਿਹਾ ਨਾ, ਪਰਮਾਤਮਾ ਵੱਲੋਂ ਪਹਿਲਾਂ ਤੇ ਲੋਕੀ ਕਹਿ ਦਿੰਦੇ ਸੀ ਤਿੰਨ ਚਾਰ ਆਪਣੇ ਹੈਗੇ ਨੇ, ਮੈਨੂੰ ਲੱਗਦਾ ਤਿੰਨਾਂ ਚਾਰਾਂ ਤੋਂ ਇੱਕ ਤੇ ਹੀ ਗੱਲ ਆ ਜਾਣੀ ਆ, ਕਿਉਂਕਿ ਕੋਈ ਕਿਸੇ ਨੂੰ ਸੈਟਿਸਫਾਈ ਨਹੀਂ ਕਰ ਸਕਦਾ। ਜੇ ਕੋਈ ਨਹੀਂ ਸਾਡੇ ਤੋਂ ਸੈਟਿਸਫਾਈ ਤੇ ਅਸੀਂ ਕਿੱਦਾਂ ਹੋ ਸਕਦੇ ਹਾਂ? ਤੇ ਆਪਣੀ ਜ਼ਿੰਦਗੀ ਤੇ ਜਿਹੜੀ ਮੈਂਟਲੀ, ਫਿਜ਼ੀਕਲੀ ਤੇ ਫਾਈਨੈਂਸ਼ਲੀ, ਫਾਈਨੈਂਸ਼ਲੀ ਤੁਸੀਂ ਕੋਈ ਨਾ ਕੋਈ ਕੰਮ ਜ਼ਰੂਰ ਕਰੋ। ਜੇਕਰ ਤੁਸੀਂ ਜ਼ਿਆਦਾ ਨਹੀਂ ਤੇ ਛੋਟੇ ਤੋਂ ਛੋਟਾ ਵੀ ਕੰਮ ਕਰ ਸਕਦੇ ਹੋ ਤਾਂ ਆਪਣੇ ਆਪ ਨੂੰ ਫਾਈਨੈਂਸ਼ਲੀ ਜਿਹੜਾ ਵਾ ਸਪੋਰਟ ਕਰੋ। ਸੋ ਲਾਸਟ ਵਿੱਚ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ ਜੀ।